ਸਤਿ ਸ਼੍ਰੀ ਅਕਾਲ ਦੋਸਤੋ, PUNJABkhabar24 ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਨਗਰ ਨਿਗਮ ਲੁਧਿਆਣਾ ਦੇ ਵਾਰਡ ਨੰਬਰ 55 ਵਿੱਚ ਖੜੇ ਹਾਂ, ਜਿੱਥੇ ਅਕਾਲੀ ਦਲ ਤੋਂ ਜੋ ਇੱਥੇ ਦੇ ਕੈਂਡੀਡੇਟ ਨੇ ਸੁਖਲੀਨ ਕੌਰ ਗਰੇਵਾਲ, ਉਹਨਾਂ ਦੇ ਹਸਬੈਂਡ ਤੇ ਉਹਨਾਂ ਦੇ ਜੋ ਫਾਦਰ ਇਨ ਲਾ ਆਪਣੀ ਟੀਮ ਦੇ ਨਾਲ ਇੱਥੇ ਖੜੇ ਨੇ। ਇਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਜੋ ਸਰਾਭਾ ਨਗਰ ਦੇ ਵਿੱਚ ਪਾਵਰ ਹਾਊਸ ਜੋ ਕਲੋਨੀ ਹੈ, ਉਹਦੇ ਵਿੱਚ ਜਿਹੜੀਆਂ ਵੋਟਰ ਲਿਸਟ ਦੇ ਵਿੱਚ ਵੋਟਾਂ ਨੇ, ਉਹ ਇਸ ਕਲੋਨੀ ਦੇ ਵਿੱਚ ਉਸ ਹਿਸਾਬ ਉਸ ਗਿਣਤੀ ਦੇ ਨਾਲ ਇੱਥੇ ਵੋਟਰ ਨਹੀਂ ਰਹਿੰਦੇ। ਕੀ ਆ ਪੂਰਾ ਮਾਮਲਾ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਤੁਹਾਡੇ ਵੱਲੋਂ ਕਿਹਾ ਗਿਆ ਕਿ ਇੱਥੇ ਵੋਟਰ ਲਿਸਟ ਵਿੱਚ ਜਿੰਨੀਆਂ ਵੋਟਾਂ ਨੇ ਉਸ ਹਿਸਾਬ ਨਾਲ ਇੱਥੇ ਜੋ ਗਿਣਤੀ ਹੈ ਵੋਟਰਾਂ ਦੀ ਉਹ ਨਹੀਂ ਹੈ, ਕੀ ਹੈ ਮਾਮਲਾ, ਕੀ ਹੈ ਜੀ?
ਅਸੀਂ ਤਾਂ ਇੱਥੇ ਆਏ ਸੀਗੇ ਤੇ ਸਾਨੂੰ ਪਤਾ ਲੱਗਿਆ ਕਿ ਇੱਥੇ ਤਕਰੀਬਨ 500 ਤੋਂ ਉੱਤੇ ਵੋਟ ਬਣੀ ਹੋਈ ਹੈ, ਪਰ ਜੋ ਅਸਲੀਅਤ ਦੇ ਵਿੱਚ ਜੇ ਇੱਥੇ ਰਹਿਣ ਵਾਲਿਆਂ ਦੀ ਗਿਣਤੀ ਦੇਖੀ ਜਾਵੇ ਤਾਂ ਉਹ ਵੱਧੋ ਵੱਧ 200 ਹੈ, ਤੇ ਉਹਦੇ ਚੋਂ ਵੀ ਬਹੁਤ ਇਹੋ ਜਿਹੇ ਹੈ ਜਿਨ੍ਹਾਂ ਦੀ ਵੋਟ ਨਹੀਂ ਬਣੀ ਹੋਈ। ਤੇ ਇਸ ਕਰਕੇ ਜਿਹੜੀ ਅਸਲੀ ਵੋਟ ਇੱਥੇ ਕਿਸੇ ਦੀ ਬਣੀ ਹੋਊਗੀ ਤਾਂ ਉਹ 100 ਦੇ ਕਰੀਬ ਹੈ। ਇਹਦਾ ਮਤਲਬ 400 ਤੋਂ ਉੱਤੇ ਵੋਟ ਇਹੀ ਜਿਹੀ ਹੈ ਜਿਹੜੀ ਇੱਥੇ ਨਜਾਇਜ਼ ਬਣੀ ਹੋਈ ਹੈ। ਇਸ ਤੋਂ ਬਿਨਾਂ ਇਹ ਵੀ ਹੋ ਸਕਦਾ ਜੇ ਇੱਥੇ 400 ਹੈ ਤਾਂ ਹੋਰ ਇਲਾਕਿਆਂ ਦੇ ਵਿੱਚ ਵੀ ਉਹਨਾਂ ਨੇ ਨਜਾਇਜ਼ ਵੋਟ ਬਣਾਈ ਹੋਵੇ। ਹੁਣ ਦੇਖਣ ਵਾਲੀ ਗੱਲ ਇਹ ਹੈ, ਜੇ ਕੋਈ ਪਾਰਟੀ ਪਾਵਰ ਦੇ ਵਿੱਚ ਹੋਣ ਦਾ ਆਪਣਾ ਨਜਾਇਜ਼ ਫਾਇਦਾ ਉਠਾ ਸਕਦੀ ਹੈ, ਕੀ ਅਸੀਂ ਉਸ ਚੀਜ਼ ਨੂੰ ਡੈਮੋਕ੍ਰੇਸੀ ਮੰਨ ਸਕਦੇ ਹਾਂ? ਹਿੰਦੁਸਤਾਨ ਜਿਹੜਾ ਦੁਨੀਆ ਭਰ ਦੇ ਵਿੱਚ ਇਸ ਗੱਲ ਨੂੰ ਕਹਿੰਦਾ ਹੈ ਕਿ ਸਾਡੀ ਦੁਨੀਆ ਦੇ ਵਿੱਚ ਲਾਰਜੈਸਟ ਡੈਮੋਕ੍ਰੇਸੀ ਹੈ, ਕੀ ਇਹ ਲਾਰਜੈਸਟ ਡੈਮੋਕ੍ਰੇਸੀ ਦੇ ਲੱਛਣ ਨੇ? ਇਸ ਜਿਹੀ ਡੈਮੋਕ੍ਰੇਸੀ ਨਾਲੋਂ ਤਾਂ ਤਾਨਾਸ਼ਾਹੀ ਵੀ ਕੀ ਮਾੜੀ ਹੋਊਗੀ। ਇਹ ਬਿਲਕੁਲ ਸਾਨੂੰ ਮਨਜ਼ੂਰ ਨਹੀਂ ਹੈ। ਅਸੀਂ ਇਹ ਸਮਝਦੇ ਹਾਂ ਕਿ ਇਹੋ ਜਿਹੀ ਗਲਤ ਇਲੈਕਸ਼ਨ ਹੋਣ ਨਾਲੋਂ ਚੰਗਾ ਹੈ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਇਸ ਇਲੈਕਸ਼ਨ ਨੂੰ ਰੱਦ ਕਰੇ ਤੇ ਸਾਰੇ ਜਿੰਨੀਆਂ ਜਾਅਲੀ ਵੋਟਾਂ ਬਣੀਆਂ ਹੋਈਆਂ ਨੇ, ਗਲਤ ਵੋਟਾਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਰੱਦ ਕਰੇ। ਉਸ ਤੋਂ ਬਾਅਦ ਮੁੱਢ ਤੋਂ ਦੁਬਾਰਾ ਸਹੀ ਜਗ੍ਹਾ ਦੀ ਜਾਂਚ ਕਰਕੇ ਜਿਹੜੇ ਬੰਦਿਆਂ ਨੂੰ ਇਹਨੇ ਕਰਾਉਣ ਦੇ ਵਿੱਚ ਗਲਤ ਕੰਮ ਕੀਤਾ ਹੋਇਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਲੈਕਸ਼ਨ ਦੁਬਾਰਾ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੇ ਸਹੀ ਰਿਪਰੈਜ਼ੈਂਟੇਟਿਵ ਨੇ ਉਹ ਚੁਣੇ ਜਾ ਸਕਣ ਇਸ ਇਲਾਕੇ ਦੇ ਵਿੱਚੋਂ।
ਸੋ ਹਾਂਜੀ ਸਰ, ਜਿਹੜੀ ਤੁਹਾਡੇ ਹੱਥ 'ਚ ਇੱਥੇ ਦੇ ਵੋਟਰਾਂ ਦੀ ਲਿਸਟ ਹੈ, ਉਸ ਲਿਸਟ ਦੇ ਵਿੱਚ ਕਾਊਂਟਿੰਗ ਦੇ ਵਿੱਚ ਕਿੰਨੀ ਗਿਣਤੀ ਆਉਂਦੀ ਹੈ ਵੋਟਰਾਂ ਦੀ?
ਦੇਖੋ ਜੀ, ਇੱਥੇ 550 ਤੋਂ ਉੱਪਰ ਦੀ ਜਿਹੜੀ ਹੈ ਉਹ VOTING ਦੀ ਲਿਸਟ ਇੱਥੇ ਸਾਡੇ ਕੋਲ ਆਈ ਹੈ ਲੇਟੈਸਟ। ਆਹ ਹੁਣ ਪਿੱਛੇ ਇੱਕ ਬਿਲਡਿੰਗ ਹੈ ਜੀ, 163 ਨੰਬਰ ਹੈ ਜੀ। ਆਹ ਇੱਥੇ ਪੇੜ ਝਾੜੀਆਂ, ਮਤਲਬ ਕਿ ਰਸਤਾ ਵੀ ਬੰਦ ਹੋ ਚੁੱਕਾ, ਤੁਸੀਂ ਆਪ ਦੇਖ ਸਕਦੇ ਹੋ, ਅਨਸੇਫ ਡਿਕਲੇਅਰਡ ਹੈ ਤੇ ਇੱਥੇ ਕੋਈ ਬੰਦਾ ਰਹਿੰਦਾ ਨਹੀਂ ਜੀ। ਆਹ 163 ਨੰਬਰ ਦੀਆਂ ਤਿੰਨ ਵੋਟਾਂ ਹੈ ਜੀ ਮੇਰੇ ਕੋਲ। ਆਹ ਲੇਟੈਸਟ ਜਿਹੜੀਆਂ ਵੋਟਾਂ ਆ, ਤੁਸੀਂ ਦੇਖੋ ਜੀ, ਮਤਲਬ ਧੱਕਾ ਜਿਹੜਾ ਹੁੰਦਾ ਨਾ ਜੀ, ਚਲੋ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨਾਲ ਵੀ ਧੱਕਾ ਕੀਤਾ, ਉਹ ਜਿਹਦਾ ਮੈਂ ਇੱਕ ਸ਼ਿਕਾਰ ਬੰਦਾ। ਤੇ ਹੁਣ ਇਹ ਵੋਟਾਂ ਦੇ ਵਿੱਚ ਜਿਹੜੀਆਂ ਵੋਟਾਂ ਐਕਚੁਅਲ ਇੱਕ ਰਿਪਰੈਜ਼ੈਂਟੇਟਿਵ ਨੂੰ ਚੁਣਿਆ ਜਾਣਾ, ਉਹਦੇ ਨਾਲ ਵੀ ਧੱਕਾ ਜੀ।
ਸੋ ਇਹਨਾਂ ਵੱਲੋਂ ਆਰੋਪ ਲਗਾਇਆ ਗਿਆ ਕਿ ਜਿਵੇਂ ਕਿ ਇਹਨਾਂ ਦੇ ਹੱਥ ਵਿੱਚ ਆ ਵੋਟਰ ਲਿਸਟਾਂ ਫੜੀਆਂ ਗਈਆਂ, 163 ਨੰਬਰ ਜੋ ਇੱਥੇ ਦਾ ਅਸੀਂ ਦੇਖ ਸਕਦੇ ਹਾਂ ਕਿ ਫਲੈਟ ਜੋ ਕਿ ਬਿਲਕੁਲ ਜਰਜਰ ਹਾਲਤ ਦੇ ਵਿੱਚ ਹੈ, ਜਿੱਥੇ ਕੋਈ ਵੀ ਇੱਥੇ ਦਾ ਜੋ ਨਿਵਾਸੀ ਹੈ ਇਹਦੇ ਵਿੱਚ ਨਹੀਂ ਹੈ। ਤੇ ਇਹਨਾਂ ਵੱਲੋਂ ਦਿਖਾਇਆ ਜਾ ਰਿਹਾ ਹੈ ਕਿ ਜੋ ਇਸ ਫਲੈਟ ਦੇ ਵਿੱਚ 163 ਨੰਬਰ ਦੇ ਵਿੱਚ ਵੀ ਜੋ ਵੋਟਾਂ ਬਣੀਆਂ ਹੋਈਆਂ ਨੇ, ਪਰ ਇਹ ਫਲੈਟ ਬਿਲਕੁਲ ਹੀ ਖਾਲੀ ਔਰ ਜਰਜਰ ਹਾਲਤ ਵਿੱਚ ਹੈ, ਜੋ ਰਹਿਣ ਦੇ ਵੀ ਕਾਬਲ ਨਹੀਂ ਹੈ। ਹੁਣ ਸਾਡੇ ਨਾਲ ਖੜੇ ਨੇ ਇੱਥੇ ਦੇ ਜੋ ਕੈਂਡੀਡੇਟ ਨੇ ਸੁਖਲੀਨ ਕੌਰ ਗਰੇਵਾਲ ਜੀ, ਉਹਨਾਂ ਦੇ ਹਸਬੰਡ ਗੁਰਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗੁਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਿੰਦਰ ਜੀ, ਕੀ ਆ ਪੂਰਾ ਮਾਮਲਾ ਹੈ ਕੀ ਹੈ ਜੀ ਇਹ?
ਸਰ, ਤੁਸੀਂ ਦੇਖੋ, ਅਬੰਡਨ ਇੱਕ ਫਲੈਟਸ ਨੇ, ਉਹਦੇ ਵਿੱਚ ਇੰਨੀਆਂ ਵੋਟਾਂ ਯਾਰ, 250 ਵੋਟ, ਜਿੱਥੇ ਕੋਈ ਹੈ ਹੀ ਨਹੀਂ ਰਿਹਾ। ਠੀਕ ਹੈ, ਇਹ ਚੀਜ਼ ਅਸੀਂ ਤਾਂ ਨਹੀਂ ਬਰਦਾਸ਼ਤ ਕਰ ਸਕਦੇ ਜੀ। ਅਕਾਲੀ ਦਲ ਇਸ ਦੀ ਸਖਤ ਤੌਰ ਤੇ ਨਿੰਦਾ ਕਰਦਾ ਤੇ ਇਹ ਅਸੀਂ ਇਹ ਧੱਕਾ ਅਸੀਂ ਨਹੀਂ ਸਹਾਵਾਂਗੇ।
ਹਾਂਜੀ।
ਮੈਂ ਤੁਹਾਨੂੰ ਇੱਕ ਗੱਲ ਬਹੁਤ ਕਲੀਅਰਲੀ ਦੱਸਦਾ ਜੀ, ਵੋਟਰਸ ਬਹੁਤ ਸਿਆਣੇ ਆ, ਠੀਕ ਹੈ। ਅਸੀਂ ਵੋਟਰਸ ਨੂੰ ਅਪੀਲ ਕਰਦੇ ਹਾਂ ਕਿ ਤੁਹਾਡੇ ਸਾਹਮਣੇ ਸਾਰੀ ਸੱਚਾਈ ਆ ਗਈ ਆ, ਤੁਹਾਨੂੰ ਪਤਾ ਲੱਗ ਗਿਆ ਕੌਣ ਕਿਹੋ ਜਿਹੇ ਲੈਵਲ ਤੇ ਜਾ ਰਹੇ ਆ, ਠੀਕ ਹੈ। ਅਸੀਂ ਅੱਜ ਤੱਕ ਕਦੇ ਕਿਸੇ ਬਾਰੇ ਗਲਤ ਨਹੀਂ ਸੀ ਬੋਲੇ, ਨਾ ਸਾਨੂੰ ਆਉਂਦਾ ਗਲਤ ਗਲਤ ਬੋਲਣਾ, ਪਰ ਜੇ ਕੋਈ ਨਜਾਇਜ਼ ਇੰਨੀ ਗੱਲ ਕਰ ਰਿਹਾ, ਗਲਤ ਇੰਨਾ ਕੰਮ ਗਲਤ ਕਰ ਰਿਹਾ, ਉਹ ਚੀਜ਼ ਨੂੰ ਤਾਂ ਅਸੀਂ ਡਟ ਕੇ ਅਪੋਜ਼ ਕਰਾਂਗੇ। ਤੇ ਮੈਂ ਵੋਟਰਸ ਨੂੰ ਅਪੀਲ ਕਰਦਾ ਕਿ ਇਹੋ ਜਿਹਿਆਂ ਨੂੰ ਨਾ ਚੁਣੋ, ਤਾਂ ਜੋ ਆਪਾਂ ਆਪਣਾ ਸੁਸਾਇਟੀ ਬਚਾ ਸਕੀਏ।
ਹੁਣ ਸਾਡੇ ਕੋਲ ਵਾਰਡ ਨੰਬਰ 55 ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਕੈਂਡੀਡੇਟ ਨੇ ਸੁਖਲੀਨ ਕੌਰ, ਡਾਕਟਰ ਸੁਖਲੀਨ ਕੌਰ ਗਰੇਵਾਲ ਜੀ ਸਾਡੇ ਵਿੱਚ ਸ਼ਾਮਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਪੂਰਾ ਮਾਮਲਾ ਹੈ ਕੀ ਹੈ ਜੀ ਇਹ?
ਮਾਮਲਾ ਸਾਰਾ, ਅਸੀਂ ਇੱਥੇ ਪਾਵਰ ਕਾਲੋਨੀ ਵਿੱਚ ਖੜੇ ਆ। ਮਾਮਲਾ ਇਹ ਹੈ ਕਿ ਇੱਥੇ 150 200 ਦੇ ਕਰੀਬ ਵੋਟ ਹੈ ਤੇ ਉਸ ਤੋਂ ਇਲਾਵਾ 500 ਦੇ ਕਰੀਬ ਵੋਟਾਂ ਬਣੀਆਂ ਹੋਈਆਂ ਜੋ ਕਿ ਬਿਲਕੁਲ ਜਾਲੀ ਹਨ।
ਜੀ।
ਅਸੀਂ ਇਹ ਅਪੀਲ ਕਰਦੇ ਹਾਂ ਕਿ ਉਹ ਵੋਟਾਂ ਨੂੰ ਕੈਂਸਲ ਕਰਕੇ ਦੁਬਾਰਾ ਰੀਕਨਸੀਡਰ ਕੀਤਾ ਜਾ ਸਕੇ। ਇਹ ਬਿਲਡਿੰਗ ਇੰਨੀ ਜ਼ਿਆਦਾ ਪੁਰਾਣੀ ਹੈ ਕਿ ਸਰਕਾਰ ਨੇ ਇਹਨੂੰ ਢਾਉਣ ਦੇ ਪੂਰੇ ਆਦੇਸ਼ ਦੇ ਦਿੱਤੇ ਹਨ, ਪਰ ਫਿਰ ਵੀ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਜਾਲੀ ਵੋਟਾਂ ਬਣਾ ਕੇ ਫੇਅਰ ਗੇਮ ਨਹੀਂ ਖੇਡਦੇ, ਉਹਨਾਂ ਨੂੰ ਬਿਲਕੁਲ ਵੀ ਨਾ ਚੁਣਿਆ ਜਾਵੇ, ਕਿਉਂਕਿ ਜੇ ਹੁਣ ਇਹ ਇੰਨਾ ਜ਼ਿਆਦਾ ਝੂਠ ਬੋਲਦੇ, ਗਾਂਹ ਜਾ ਕੇ ਪਤਾ ਨਹੀਂ ਕਿੱਡੇ ਵੱਡੇ ਵੱਡੇ ਝੂਠ ਉਹਨਾਂ ਬੋਲਣਗੇ।
ਤੁਸੀਂ ਇਸ ਮਾਮਲੇ ਨੂੰ ਪ੍ਰਸ਼ਾਸਨ ਦੀਆਂ ਨਜ਼ਰਾਂ ਵਿੱਚ ਲਿਆਂਦਾ ਜੀ?
ਹਾਂਜੀ, ਹੁਣੇ ਅਸੀਂ ਰਿਟਨ ਦੇਵਾਂਗੇ। ਅਸੀਂ ਇਸ ਦੇ ਖਿਲਾਫ ਜਾ ਕੇ ਵੀ ਸਭ ਕੁਝ ਕਰਨ ਲਈ ਤਿਆਰ ਹੈ, ਕਿਉਂਕਿ 500 ਵੋਟਾਂ ਸਾਡੇ ਲਈ ਇੱਕ ਇੱਕ ਵੋਟ ਕੀਮਤੀ, 500 ਤਾਂ ਬਹੁਤ ਵੱਡਾ ਨੰਬਰ ਹੈ ਸਾਡੇ ਲਈ।
ਤੇ ਤੁਸੀਂ ਆਪਣੇ ਵੱਲੋਂ ਕਿਸੇ ਤਰ੍ਹਾਂ ਟੈਲੀਫੋਨਿਕ ਜਾਂ ਕਿਸੇ ਅਫਸਰ ਨੂੰ, ਕਿਸੇ ਉੱਚ ਅਧਿਕਾਰੀ ਨੂੰ ਜਿਹਦੇ ਨਾਲ ਗੱਲਬਾਤ ਕੀਤੀ ਤੁਸੀਂ ਕਿ ਨਹੀਂ?
ਅਸੀਂ ਹੁਣ ਆਰਓ ਦੇ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਕਿ ਰਿਟਨ ਕਾਰਵਾਈ ਤੁਸੀਂ ਦਿਓ, ਰਿਟਨ ਕੰਪਲੇਂਟ ਆਪਣੇ ਦਿਓ, ਫਿਰ ਅਸੀਂ ਅੱਗੇ ਜਾ ਕੇ ਦੇਖਦੇ ਹਾਂ।
ਤੁਸੀਂ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਇਸ ਬਾਰੇ?
ਮੈਂ ਅਪੀਲ ਇਹੀ ਕਰਨਾ ਚਾਹੁੰਦੀ ਹਾਂ ਕਿ ਕੋਈ ਵੀ ਗੇਮ ਜਿੱਤੇ ਹਾਰੇ that doesn't matter, ਪਰ ਹਮੇਸ਼ਾ ਕੋਈ ਵੀ ਗੇਮ ਖੇਡਣੀ ਫੇਅਰ ਹੋਣੀ ਚਾਹੀਦੀ ਹੈ। ਝੂਠੇ ਵੋਟਾਂ ਪਵਾ ਕੇ ਲੜਾਈ ਝਗੜੇ, ਉਹਦੇ ਵਿੱਚ ਕੋਈ ਨਹੀਂ, ਕਿਸੇ ਨੂੰ ਜ਼ਿਆਦਾ ਸੱਟ ਲੱਗ ਸਕਦੀ ਜਾਂ ਹੋਰ ਕੁਛ, ਬਿਲਕੁਲ ਅਸੀਂ ਉਹਦੇ ਅਗੇਂਸਟ ਹੈ। ਫੇਅਰ ਗੇਮ ਖੇਡਣੀ ਚਾਹੀਦੀ ਹੈ ਸਭ ਨੂੰ।
ਸੋ ਇਹਨਾਂ ਵੱਲੋਂ ਕਿਹਾ ਗਿਆ ਕਿ ਜੋ ਜਿਸ ਤਰ੍ਹਾਂ ਦੀਆਂ ਇੱਥੇ ਵੋਟਰ ਲਿਸਟਾਂ ਦੇ ਵਿੱਚ ਵੋਟਾਂ ਬਣਾਈਆਂ ਗਈਆਂ ਨੇ ਤੇ ਉਸ ਹਿਸਾਬ ਨਾਲ ਇੱਥੇ ਵੋਟਰ ਜੋ ਅਵੇਲੇਬਲ ਨਹੀਂ ਹੈਗੇ, ਕੋਈ ਰਹਿੰਦਾ ਹੀ ਨਹੀਂ, ਨਾ ਹੀ ਇਹ ਬਿਲਡਿੰਗ ਰਹਿਣ ਦੇ ਕਾਬਲ ਹੈਗੀ ਹੈ। ਸੋ ਇਹਨਾਂ ਦਾ ਕਹਿਣਾ ਕਿ ਇੱਥੇ ਲੋਕਤੰਤਰ ਦਾ ਜੋ ਘਾਣ ਹੈ ਉਹ ਪੂਰੀ ਤਰ੍ਹਾਂ ਹੋ ਰਿਹਾ ਹੈ, ਜੋ ਕਿ ਇਹਨਾਂ ਵੱਲੋਂ ਡਟ ਕੇ ਉਹਦਾ ਵਿਰੋਧ ਕੀਤਾ ਜਾਵੇਗਾ। ਸੋ ਦੇਖਣਾ ਇਹ ਹੋਵੇਗਾ ਕਿ 21 ਤਰੀਕ ਕੱਲ ਵੋਟਾਂ ਦਾ ਦਿਨ ਹੈ, ਇਹ ਕਿਸ ਤਰ੍ਹਾਂ ਇਹਦੇ ਵਿੱਚ ਇਹ ਵੋਟਰ ਲਿਸਟ ਦੀਆਂ ਵੋਟਾਂ ਪੈਂਦੀਆਂ ਕਿ ਨਹੀਂ ਪੈਂਦੀਆਂ, ਪ੍ਰਸ਼ਾਸਨ ਵੱਲੋਂ ਇਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ।